Gds news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਸਿਆਣਿਆਂ ਦੀ ਇੱਕ ਕਹਾਵਤ ਹੈ ਕਿ ਮਿਹਨਤ ਕਰੀਏ ਤਾਂ ਉਹਦਾ ਫਲ ਵੀ ਜ਼ਰੂਰ ਮਿਲਦਾ ਏ। ਇਸੇ ਤਰ੍ਹਾਂ ਆਮ ਆਦਮੀ ਪਾਰਟੀ ਦੇ ਵਿੱਚ ਜਿਹੜਾ ਵਰਕਰ ਲਗਾਤਾਰ ਮਿਹਨਤ ਕਰਦਾ ਆ ਰਿਹਾ ਏ ਤਾਂ ਉਹਨੂੰ ਉਹਦੀ ਮਿਹਨਤ ਦਾ ਫਲ ਪਾਰਟੀ ਜ਼ਰੂਰ ਦੇ ਰਹੀ ਹੈ। ਇਸੇ ਤਰ੍ਹਾਂ ਰੁਪਿੰਦਰ ਕੌਰ ਸੰਧੂ ਜੀ, ਜਿਨ੍ਹਾਂ ਨੂੰ ਪਹਿਲਾਂ ਵੀ ਉਹਨਾਂ ਦੇ ਕੋਲ ਅਹੁਦਾ ਸੀ, ਪਰ ਉਹਨਾਂ ਨੂੰ ਇੱਕ ਨਵੀਂ ਜ਼ਿੰਮੇਵਾਰੀ ਮਿਲੀ ਏ। ਕੀ ਨਵੀਂ ਜ਼ਿੰਮੇਵਾਰੀ ਹੈ? ਸਾਡੇ ਨਾਲ ਰੁਪਿੰਦਰ ਕੌਰ ਸੰਧੂ ਜੀ ਮੌਜੂਦ ਹੈ, ਉਹਨਾਂ ਦੇ ਕੋਲ ਸਾਰੀ ਆਪਾਂ ਜਾਣਕਾਰੀ ਲੈਂਦੇ ਆ। ਤੇ ਲੋਕ ਸਭਾ ਦੀਆਂ ਚੋਣਾਂ ਜਿਹੜੀਆਂ ਨੇ, ਲੋਕ ਸਭਾ ਦੀਆਂ ਚੋਣਾਂ ਦਾ ਆਗਾਜ਼ ਹੋ ਚੁੱਕਾ ਹੈ। ਕਿੱਦਾਂ ਦੀ ਤਿਆਰੀ ਚੱਲਦੀ ਪਈ ਹੈ, ਕਿੱਦਾਂ ਦਾ ਪ੍ਰਚਾਰ ਚੱਲਦਾ ਪਿਆ ਹੈ, ਉਹ ਸਾਰੀ ਜਿਹੜੀ ਗੱਲਬਾਤ ਹੈ ਅੱਜ ਆਪਾਂ ਕਰਦੇ ਹਾਂ। ਮੈਡਮ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ।
ਬਹੁਤ ਬਹੁਤ ਤੁਹਾਡਾ ਧੰਨਵਾਦ ਵੀਰ ਜੀ, ਤੁਸੀਂ ਇੱਥੇ ਪਹੁੰਚੇ।
ਮੈਡਮ ਜੀ, ਪਾਰਟੀ ਵੱਲੋਂ ਪਹਿਲਾਂ ਵੀ ਤੁਹਾਡੇ ਕੋਲ ਅਹੁਦਾ ਸੀ, ਹੁਣ ਜਿਹੜੀ ਨਵੀਂ ਜ਼ਿੰਮੇਵਾਰੀ ਮਿਲੀ ਹੈ, ਕੀ ਜ਼ਿੰਮੇਵਾਰੀ ਹੈ?
ਸਭ ਤੋਂ ਪਹਿਲਾਂ ਤੇ ਮੇਰੇ ਕੋਲ ਅਹੁਦਾ ਸੀ ਜਿਹੜਾ ਪਾਰਟੀ ਵੱਲੋਂ ਸੀਗਾ, ਯੂਥ ਵਿੰਗ ਦੀ ਮੀਤ ਪ੍ਰਧਾਨ ਸੀਗੀ ਮੈਂ, ਜੋ ਮੈਨੂੰ 2020 ਦੇ ਵਿੱਚ ਮਿਲਿਆ ਸੀਗਾ ਅਹੁਦਾ। ਤੇ ਹੁਣ ਰਾਤੀ 12 ਕੁ ਵਜੇ ਦੇ ਲਾਗੇ ਬੰਨੇ ਜਿਹੜਾ ਨਵਾਂ ਅਹੁਦਾ ਅਨਾਉਂਸ ਹੋਇਆ ਵਾ, ਉਹ ਆ ਮੇਰੇ ਕੋਲ ਪੰਜਾਬ ਦਾ ਯੂਥ ਜੋਇੰਟ ਸਕੱਤਰ, ਯੂਥ ਵਿੰਗ ਪੰਜਾਬ ਦਾ।
ਮੈਡਮ ਜੀ, ਜਦੋਂ ਤੁਹਾਨੂੰ ਪਤਾ ਲੱਗਦਾ ਏ ਜਾਂ ਨੋਟੀਫਿਕੇਸ਼ਨ ਜਾਰੀ ਹੁੰਦਾ ਏ, ਕਿਹੋ ਜਿਹੀ ਭਾਵਨਾ ਸੀ ਜਾਂ ਕਿੱਦਾਂ ਦਾ ਫੀਲ ਹੋਇਆ ਤੁਹਾਨੂੰ?
ਦੇਖੋ ਜੀ, ਪਹਿਲਾਂ ਤਾਂ ਜਦੋਂ ਮੈਂ ਇੱਕਦਮ ਆਪਣੇ ਟੀਮ ਦੇ ਵੇਖਣ ਡਈ ਸੀ ਕਿ ਉਹਨਾਂ ਦੇ ਨਾਮ ਆਏ ਨੇ, ਜਿਹੜੇ ਮੇਰੇ ਨਾਲ ਮਿਹਨਤ ਕਰ ਰਹੇ ਨੇ। ਜਦੋਂ ਮੈਂ ਉਹਨਾਂ ਦੇ ਨਾਮ ਦੇਖ ਰਹੀ ਸੀ, ਹਾਂਜੀ ਵੀ ਇਹਦਾ ਵੀ ਆ ਗਿਆ, ਇਹਦਾ ਵੀ ਆ ਗਿਆ, ਇੱਕਦਮ ਅਚਾਨਕ ਮੈਂ ਆਪਣਾ ਨਾਮ ਦੇਖਿਆ, ਮੇਰੀ ਖੁਸ਼ੀ ਦਾ ਟਿਕਾਣਾ ਹੀ ਨਹੀਂ ਸੀਗਾ ਕਿ ਸੱਚੀ। ਮੈਂ ਆਪਣੇ ਹਸਬੈਂਡ ਨੂੰ ਦੱਸਿਆ, ਉਹ ਵੀ ਬਾਹਰ ਕੰਮ ਕਰ ਰਹੇ ਸੀ। ਮੈਂ ਕਿਹਾ ਵੀ ਸੰਧੂ ਸਾਹਿਬ, ਇੱਦਾਂ ਆਪਣਾ ਨਾਮ ਆ ਗਿਆ। ਉਹਨਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ ਕਿ ਪਾਰਟੀ ਨੇ ਮਿਹਨਤ ਦਾ ਮੁੱਲ ਪਾਇਆ।
ਮੈਡਮ ਜੀ, ਸਿਆਸੀ ਕੈਰੀਅਰ ਤੁਸੀਂ ਸ਼ੁਰੂ ਕੀਤਾ ਏ, ਕਿਹੜੇ ਸਾਲ ਤੋਂ ਤੁਸੀਂ ਸਿਆਸਤ ਦੇ ਵਿੱਚ ਰਾਜਨੀਤਿਕ ਪਾਰਟੀ ਨਾਲ ਜੁੜਦੇ ਜੋ ਤੇ ਕੀ ਸੋਚ ਕੇ ਆਮ ਆਦਮੀ ਪਾਰਟੀ ਦੇ ਨਾਲ ਤੁਸੀਂ ਜੁੜਨ ਦਾ ਖਿਆਲ ਆਇਆ ਤੁਹਾਡੇ ਮਨ ਦੇ ਵਿੱਚ?
ਮੈਂ ਇਸ ਪਾਰਟੀ ਦੇ ਵਿੱਚ 2017 ਤੋਂ ਜੁੜੀ ਹੋਈ ਹਾਂ। ਜਿੱਦਾਂ ਮੈਂ ਪਹਿਲਾਂ ਦੇਖਿਆ ਸੀ ਕਿ ਸਿਰਫ ਧੋਖੇਬਾਜ਼ੀਆਂ, ਲਾਰੇਬਾਜ਼ੀਆਂ, ਹਰੇਕ ਆਪੋਜ਼ਿਟ ਪਾਰਟੀ, ਵਿਰੋਧੀ ਪਾਰਟੀਆਂ ਇਹੀ ਕੁਛ ਕਰਦੀਆਂ ਸੀਗੀਆਂ। ਚਲੋ, ਸਾਡੇ ਦਾਦੇ ਪੜਦਾਦੇ ਵੀ ਅਕਾਲੀ ਕਾਂਗਰਸੀ ਰਹੇ ਨੇ, ਇਹ ਨਹੀਂ ਕੁਛ ਕਿਸ ਨਹੀਂ, ਹਰੇਕ ਦੇ ਬੈਕਗਰਾਉਂਡ ਹੁੰਦੀ ਹੁੰਦੀ ਹੈ। ਪਰ ਮੇਰੀ ਇਹੋ ਜਿਹੀ ਕੋਈ ਭਾਵਨਾ ਨਹੀਂ ਸੀ ਕਿ ਇਹ ਪਾਰਟੀ ਦੇ ਨਾਲ, ਇਹ ਸਾਡੇ ਘਰ ਦੇ ਲਾਗੇ ਜ਼ਿਲ੍ਹਾ ਦਫ਼ਤਰ ਖੁੱਲ੍ਹਾ ਸੀ ਪਾਰਟੀ ਦਾ, ਤੇ ਮੈਂ ਦੇਖਿਆ ਕਿ ਵਧੀਆ ਪਾਰਟੀ ਲੱਗ ਰਹੀ ਹੈ, ਜਿਹੜੇ ਸਾਰੇ ਕਹਿ ਰਹੇ ਨੇ, ਦੱਸ ਰਹੇ ਨੇ ਕਿ ਆਮ ਆਦਮੀ ਪਾਰਟੀ ਇੱਦਾਂ ਕਰੇਗੀ, ਆਮ ਆਦਮੀ ਪਾਰਟੀ ਉੱਦਾਂ ਕਰੇਗੀ। ਮੈਨੂੰ ਵਧੀਆ ਲੱਗੀਆਂ ਗੱਲਾਂ ਬਾਤਾਂ, ਕਿਉਂਕਿ ਮੇਰਾ ਨਾ ਪਹਿਲਾਂ ਵੀ ਇਸ ਪਾਰਟੀ ਨਾਲ ਕੋਈ ਨਹੀਂ ਸੀਗਾ, ਕਿਤੇ ਰਾਜਨੀਤੀ ਮੁੱਦਾ ਕੋਈ ਨਹੀਂ ਸੀਗਾ। ਮੈਂ ਸਿਰਫ ਇੱਕ ਸੇਵਾ ਭਾਰਤੀ ਸੰਸਥਾ ਨਾਲ ਜੁੜੀ ਸੀਗੀ, ਜਿਹਦੇ ਵਿੱਚ ਆਪਾਂ ਗਰੀਬ ਬੰਦਿਆਂ ਨੂੰ, ਬੱਚਿਆਂ ਨੂੰ ਪੜ੍ਹਾਈ ਕਰਾਉਂਦੇ ਸੀ, ਉਹਨਾਂ ਨੂੰ ਘਰੇ ਬੈਠਿਆਂ ਨੂੰ ਮਤਲਬ ਬੋਰਡ ਦੀ ਪ੍ਰੀਖਿਆ ਦਵਾ ਦਈਦੀ ਸੀਗੀ, ਜਾਂ ਜਿਹਦੀ ਵੀ ਹੈਲਪ ਕਰ ਸਕਦੇ ਸੀ, ਉਹਦੀ ਹੈਲਪ ਕਰਦੇ ਸੀਗੇ। ਮੇਰਾ ਰਾਜਨੀਤਿਕ ਪਿੱਛੇ ਕੋਈ ਨਹੀਂ ਸੀਗੀ ਬੈਕਗਰਾਉਂਡ। ਪਰ ਜਦੋਂ ਮੈਂ 2017 ਦੇ ਵਿੱਚ ਇਹਨਾਂ ਦੀ ਕੰਪੇਨਿੰਗ ਕੀਤੀ, ਉਸ ਟਾਈਮ ਤੇ ਮਾਨ ਸਾਹਿਬ ਦਾ ਜਿਹੜਾ ਚਿਹਰਾ ਵੀ ਨਹੀਂ ਅਨਾਉਂਸ ਹੋਇਆ ਸੀਗਾ। ਫਿਰ ਵੀ ਮਾਣ ਸੀ ਕਿ ਇੱਕ ਅਲੱਗ ਪਾਰਟੀ ਹੈ ਜਿਹਨੂੰ ਆਮ ਆਦਮੀ ਪਾਰਟੀ ਕਹਿ ਰਹੇ। ਸਿਰਫ ਇਹਦੇ ਵਿੱਚ ਦੇਖਿਆ ਲੋਕ ਵੀ ਆਮ ਹੀ ਨੇ, ਕੋਈ ਪਿੱਛੋਂ ਬੈਕਗਰਾਉਂਡ ਪੋਲੀਟੀਕਲ ਵਾਲੀ ਨਹੀਂ ਸੀ, ਕੁਛ ਵੀ ਨਹੀਂ ਸੀਗਾ। ਨਾਰਮਲੀ ਮਤਲਬ ਘਰਾਂ ਦੇ ਸੀਗੇ, ਜਿਵੇਂ ਮਨਜਿੰਦਰ ਲਾਲ ਸਿੰਘ ਲਾਲਪੁਰਾ, ਮਨਜਿੰਦਰ ਲਾਲਪੁਰਾ ਵੀ ਸੀਗੇ ਵਿੱਚ। ਇੱਦਾਂ ਹੀ ਕਈ ਹੋਰ ਵੀ ਸ਼ਖਸੀਅਤਾਂ ਸੀਗੀਆਂ ਜਿਹੜੀਆਂ ਨਾਰਮਲ ਘਰਾਂ ਦੀਆਂ ਸੀ। ਉਸ ਟਾਈਮ ਮੇਰੀ ਵੱਡੀ ਬੇਟੀ ਜਿਹੜੀ 1.5 ਸਾਲ ਦੀ ਸੀ ਜਦੋਂ ਮੈਂ ਕਾਲਿੰਗ ਕੰਪੇਨ ਦੇ ਵਿੱਚ ਆਈ। ਚਲੋ, 2017 'ਚ ਪਾਰਟੀ ਨਹੀਂ ਬਣੀ, 2017 ਤੋਂ ਆਪਣੀ ਪਾਰਟੀ ਦਾ ਸਫ਼ਰ ਸ਼ੁਰੂ ਹੋ ਗਿਆ ਸੀ ਤੇ 2019 ਦੇ ਵਿੱਚ, ਮਤਲਬ 18 ਦੇ ਵਿੱਚ ਸਟਾਪ ਜਿਹਾ ਰਿਹਾ, 19 ਦੇ ਵਿੱਚ ਫਿਰ ਆਪਾਂ ਜਿਹੜੀ ਸਰਗਰਮੀਆਂ ਸ਼ੁਰੂ ਕਰ ਦਿੱਤੀਆਂ। 20 ਦੇ ਵਿੱਚ ਆਪਾਂ ਨੂੰ ਅਹੁਦੇਦਾਰੀ ਮਿਲ ਗਈ ਯੂਥ ਮੀਤ ਪ੍ਰਧਾਨ ਦੀ। ਉਸ ਟਾਈਮ ਵੀ ਮੈਂ ਬਹੁਤ ਹੈਰਾਨ ਸੀ ਕਿ ਜਦੋਂ ਜਿਹਨੂੰ ਦੱਸਦੇ ਸੀ ਨਾ ਕਿ ਯੂਥ ਦੇ ਮੀਤ ਪ੍ਰਧਾਨ ਆ ਮੈਂ, ਤੇ ਉਹ ਅਕਾਲੀ ਕਾਂਗਰਸੀ ਜਿਹੜੇ ਸਾਡੇ ਬਜ਼ੁਰਗ ਰਹੇ ਨੇ ਪਿੰਡਾਂ ਦੇ ਵਿੱਚ, ਜਦੋਂ ਕੰਪੇਨ ਕਰਨ ਜਾਈਦੇ ਸੀ, ਉਹ ਇੱਕੋ ਗੱਲ ਕਹਿੰਦੇ ਹੁੰਦੇ ਸੀ ਕਿ ਮੈਡਮ, ਬੜੀ ਵੱਡੀ ਗੱਲ ਆ, ਅਸੀਂ ਇੱਥੇ ਸਾਰੀ ਜ਼ਿੰਦਗੀ ਕੱਢ ਲਈ, ਕਿਤੇ ਬਲਾਕ ਪ੍ਰਧਾਨ ਨਹੀਂ ਲੱਗ ਸਕੇ, ਤੇ ਤੁਸੀਂ ਇੱਕ ਛੋਟੀ ਜਿਹੀ ਯੰਗ ਉਮਰ ਦੇ ਵਿੱਚ ਹੀ ਤੁਸੀਂ ਮਤਲਬ ਮੀਤ ਪ੍ਰਧਾਨ ਲੱਗੇ ਹੋਏ, ਬੜੀ ਵੱਡੀ ਗੱਲ ਆ। ਮੈਂ ਵੀ ਉਸ ਟਾਈਮ ਸੋਚਿਆ ਕਿ ਮੇਰੇ ਲਈ ਵੀ ਬਹੁਤ ਵੱਡੀ ਗੱਲ ਹੈ, ਮੈਂ ਮੀਤ ਪ੍ਰਧਾਨ ਲੱਗੀ ਹਾਂ। ਲੇਕਿਨ ਜਦੋਂ ਰਾਤੀ ਲਿਸਟ ਦੇਖੀ, ਉਹਦੇ ਵਿੱਚ ਸੂਬਾ ਸਕੱਤਰ ਪੜ੍ਹਿਆ, ਜੁਆਇੰਟ ਸਕੱਤਰ, ਹੋਰ ਹੈਰਾਨਗੀ ਹੋ ਗਈ ਕਿ ਨਹੀਂ, ਸੱਚੀ ਪਾਰਟੀ ਵੱਲੋਂ ਕਿਹਾ ਜਾਂਦਾ ਸੀ ਕਿ ਆਮ ਘਰਾਂ ਦੇ ਵਿੱਚ ਹੀ ਸਾਰਾ ਕੁਝ ਵੰਡਿਆ ਜਾਏਗਾ, ਤੇ ਸੱਚੀ ਹੋਈ ਅਹੁਦੇਦਾਰੀਆਂ ਵੀ ਆਮ ਘਰਾਂ ਦੇ ਵਿੱਚ ਹੀ ਜਾ ਰਹੀਆਂ। ਮੈਂ ਕਿਸੇ ਦੀ ਕੋਈ ਮਤਲਬ ਸਿਫਾਰਸ਼ੀ ਨਹੀਂ ਆਇਆ ਜਾਂ ਕਿਸੇ ਨੂੰ ਕੁਛ ਆਪਾਂ ਕੋਈ ਰਿਸ਼ਵਤ ਵਗੈਰਾ ਕੁਛ ਵੀ, ਕਿਉਂਕਿ ਮੈਂ ਸੁਣਿਆ ਵਾ ਅਹੁਦੇਦਾਰੀਆਂ ਲਈ ਵੀ ਬੜਾ ਕੁਝ ਹੁੰਦਾ ਹੈ, ਬਟ ਸਿਰਫ ਇਹਨਾਂ ਨੇ ਮਿਹਨਤ ਵੇਖ ਕੇ ਜਿਹੜਾ ਹੈ ਉਹ ਦਿੱਤਾ।
ਮੈਡਮ ਜੀ, ਤੁਹਾਨੂੰ 6-7 ਸਾਲ ਹੋ ਗਏ ਨੇ ਆਮ ਆਦਮੀ ਪਾਰਟੀ ਦੇ ਨਾਲ ਜੁੜਿਆ, ਕਿਉਂਕਿ ਹਰ ਕੋਈ ਖੇਤਰ ਹੈ, ਚਾਹੇ ਕੋਈ ਵੀ ਖੇਤਰ ਨੂੰ ਲੈ ਲਈਏ, ਤਾਂ ਔਰਤ ਵਾਸਤੇ ਬੜੀ ਇੱਕ ਕਠਿਨਾਈ ਭਰਿਆ ਇਹ ਸਫ਼ਰ ਹੁੰਦਾ ਏ। ਤੁਹਾਨੂੰ 6-7 ਸਾਲਾਂ ਦੇ ਵਿੱਚ ਕਿਹੜੀਆਂ ਉਹ ਮੁਸ਼ਕਲਾਂ ਨੇ ਜਿਨ੍ਹਾਂ ਦਾ ਸਾਹਮਣਾ ਕਰਨਾ ਪਿਆ?
ਦੇਖੋ ਜੀ, ਜੇ ਤੁਸੀਂ ਕਹਿ ਰਹੇ ਹੋ ਕਿ ਮੁਸ਼ਕਲਾਂ ਦਾ ਸਾਹਮਣਾ, ਕਹਿੰਦੇ ਜਦੋਂ ਇੱਕ ਹਮ ਸਫ਼ਰ ਨਾਲ ਹੋਵੇ ਨਾ, ਫਿਰ ਕੋਈ ਵੀ ਮੁਸ਼ਕਲ ਮੁਸ਼ਕਲ ਨਹੀਂ ਲੱਗਦੀ। ਤੇ ਮੇਰੇ ਨਾਲ 2017 ਤੋਂ ਮੇਰੇ ਹਸਬੈਂਡ ਜਿਹੜੇ ਨੇ ਮੈਨੂੰ ਫੁੱਲ ਸਪੋਰਟ ਕਰ ਰਹੇ ਨੇ। ਜਿਵੇਂ ਕਿ ਕਾਮਯਾਬ ਔਰਤ ਦੇ ਪਿੱਛੇ ਵੀ ਆਦਮੀ ਦਾ ਹੱਥ ਹੁੰਦਾ ਹਮੇਸ਼ਾ, ਆਦਮੀ ਔਰ ਦੇ ਪਿੱਛੇ ਨਹੀਂ ਔਰਤ ਦਾ ਹੱਥ ਹੁੰਦਾ। ਇਹ ਵਾਲੀ ਗੱਲ ਵੀ ਸੱਚ ਨੇ ਕਿ ਇਹਨਾਂ ਨੇ ਮੈਨੂੰ ਹਰ ਟਾਈਮ, ਮੇਰੇ ਹਸਬੈਂਡ ਨੇ ਮੈਨੂੰ ਸਪੋਰਟ ਕੀਤਾ ਤੇ ਮੁਸ਼ਕਲਾਂ ਮੈਨੂੰ ਪਤਾ ਹੀ ਨਹੀਂ ਲੱਗੀਆਂ ਕਿ ਕਿਹੜੇ ਵੇਲੇ ਨਿਕਲ ਗਈਆਂ ਜਾਂ ਕਿਹੜੇ ਵੇਲੇ ਆ ਗਈਆਂ।
ਮੈਡਮ ਜੀ, ਕਈ ਲੋਕ ਕਮੈਂਟ ਵੀ ਕਰਦੇ ਨੇ ਤੁਹਾਨੂੰ ਕਿ ਆਹ ਵਧੀਆ ਗੱਲ ਹੈ ਕਿ ਨਾਲ ਬੱਚਾ ਚੁੱਕ ਕੇ ਇੱਕ ਪਾਰਟੀ ਦੇ ਵਿੱਚ ਵਿਚਰਨਾ, ਤੇ ਹੋਰ ਵੀ ਕਈ ਇਹੋ ਜਿਹੇ ਕਮੈਂਟ ਕਰਦੇ। ਇਹਨਾਂ ਕਮੈਂਟਾਂ ਨੂੰ ਕਿੱਦਾਂ ਦੇਖਦੇ ਜੀ?
ਦੇਖੋ ਜੀ, ਪਹਿਲੀ ਗੱਲ ਤਾਂ ਮੈਂ ਕਿਸੇ ਨੂੰ ਕਦੀ, ਮੈਂ ਇੱਕੋ ਹੀ ਸਲਾਹ ਦਿੰਦੀ ਹਾਂ ਕਿ ਜੇ ਇਹਨਾਂ ਨੂੰ ਲੱਗਦਾ ਨਾ ਕਿ ਮੈਂ ਇਸ ਚੀਜ਼ ਦਾ ਸਟੰਟ ਖੇਡਦੀ ਹਾਂ, ਮੈਂ ਕਹਿੰਦੀ ਹਾਂ ਕਿ ਕੋਈ ਗੱਲ ਨਹੀਂ, ਤੁਸੀਂ ਵੀ ਇੱਕ ਬੱਚਾ ਪੈਦਾ ਕਰੋ, ਉਹਨੂੰ ਨਾਲ ਲੈ ਕੇ ਤੁਰ ਲਓ, ਤੁਹਾਨੂੰ ਪਤਾ ਤਾਂ ਲੱਗੇਗਾ ਕਿ ਪਾਰਟੀ ਦੇ ਵਿੱਚ ਬੱਚਾ ਲੈ ਕੇ ਕਿੱਦਾਂ ਚੱਲਣਾ ਔਖਾ ਜਾਂ ਨਹੀਂ। ਬਾਈ ਦਾ ਵੇ, ਪਹਿਲੀ ਗੱਲ ਇਹ ਹੈ ਕਿ ਮੈਨੂੰ ਕੋਈ ਔਖਾ ਨਹੀਂ ਲੱਗਾ। ਮੇਰੀ ਵੱਡੀ ਬੇਟੀ 1.5 ਸਾਲ ਦੀ ਸੀ ਜਦੋਂ ਮਤਲਬ ਪਾਰਟੀ ਦੇ ਵਿੱਚ ਆਪਾਂ ਕੀਤਾ ਸੀਗਾ, ਹੈ ਨਾ, ਕਾਲਿੰਗ ਵਗੈਰਾ, ਕੰਪੇਨਿੰਗ ਵਗੈਰਾ। ਮੈਨੂੰ ਇੰਨੀ ਮੁਸ਼ਕਲ ਨਹੀਂ ਆਉਂਦੀ ਰਹੀ ਕਿਉਂਕਿ ਤਜਰਬਾ ਆ।
ਹੁਣ ਵੀ ਬੇਟੀ ਤੁਹਾਨੂੰ ਪਤਾ ਹੈ ਕਿ ਮੇਰੀ 4 ਮਹੀਨਿਆਂ ਦੀ ਵਾ ਤੇ ਸਵਾ ਮਹੀਨੇ ਦੀ ਕਰਨ ਤੋਂ ਬਾਅਦ ਹੀ ਮੈਂ ਪਾਰਟੀ ਦੀ ਕੰਪੇਨ ਦੁਬਾਰਾ ਸ਼ੁਰੂ ਕਰਤੀ। ਮੈਂ ਉਹਨਾਂ ਨੂੰ ਇਹੀ ਜਵਾਬ ਦੇਣਾ ਚਾਹੂੰਗੀ ਕਿ ਵੀਰ ਜੀ, ਅਸੀਂ ਘਰੇ ਬੈਠੇ ਹਾਂ ਤੇ ਪੰਜਾਬ ਬਚਾ ਨਹੀਂ ਲੈਣਾ, ਹਨਾ? ਜਿੱਦਾਂ ਨਸ਼ੇ ਦੀ ਵਿੱਚ ਆ ਰਿਹਾ ਪੰਜਾਬ, ਸਾਡਾ ਯੂਥ ਆ ਜਿਹੜਾ ਨਸ਼ੇ 'ਚ ਡੁੱਬ ਰਿਹਾ, ਘਰੇ ਬੈਠਿਆਂ ਨਹੀਂ ਬਚਾਇਆ ਜਾਣਾ। ਬਿਲਕੁਲ। ਤੁਸੀਂ ਵੀ ਕੱਢੋ ਆਪਣੇ ਬੱਚੇ ਬਾਹਰ ਜੇ ਤੁਹਾਡੇ ਕੋਲ ਲਿਜਾਏ ਜਾਂਦੇ ਆ। ਪਰ ਮੈਂ ਆਪਣੇ ਬੱਚੇ ਨੂੰ ਇਹ ਜਵਾਬ ਦੇ ਸਕਦੀ ਹਾਂ ਕੱਲ੍ਹ ਨੂੰ ਕਿ ਜੇ ਮੈਂ ਬਾਹਰ ਕੱਢ ਕੇ ਤੁਰੀ ਸੀ ਨਾ, ਤੇ ਅਸੀਂ ਕੁਝ ਬਦਲ ਲਿਆ। ਘਰੇ ਬੈਠਿਆਂ ਕੁਛ ਨਹੀਂ ਜੇ ਹੁੰਦਾ, ਸਿਰਫ ਇੱਕ ਗੱਲਾਂ ਕਰਨ ਨਾਲ, ਕਮੈਂਟ ਕਰਨ ਨਾਲ ਕੋਈ ਫਰਕ ਨਹੀਂ ਪੈਂਦਾ ਮੈਨੂੰ।
ਮੈਡਮ ਜੀ, ਜਿੱਦਾਂ ਪਹਿਲਾਂ ਦੋ ਪਾਰਟੀਆਂ ਹੁੰਦੀਆਂ ਸੀ, ਅਕਾਲੀ ਤੇ ਕਾਂਗਰਸੀ, ਹੁਣ ਤਾਂ ਕਾਫੀ ਪਾਰਟੀਆਂ ਬਣ ਚੁੱਕੀਆਂ ਨੇ ਤੇ ਜੇ ਆਪਾਂ ਮੇਨ ਗੱਲ ਕਰੀਏ ਤੇ ਚਾਰ ਪੰਜ ਪਾਰਟੀਆਂ ਨੇ ਜਿਹੜੀਆਂ, ਕਿਹੋ ਜਿਹਾ ਮੁਕਾਬਲਾ ਰਹੇਗਾ ਤੇ ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ ਕਿਹੋ ਜਿਹੀਆਂ ਤਿਆਰੀਆਂ ਚੱਲਦੀਆਂ ਪਈਆਂ ਨੇ?
ਦੇਖੋ, ਪਹਿਲਾਂ ਤੇ ਸਹੀ ਗੱਲ ਤੁਹਾਡੀ ਗੱਲ ਕਹਣਾ ਕਿ ਪਹਿਲਾਂ ਅਕਾਲੀ ਕਾਂਗਰਸੀ, 5 ਸਾਲ ਤੂੰ ਲਾ ਲਾ, 5 ਸਾਲ ਮੈਂ ਲਾ ਲਾ ਵਾਲਾ ਹਿਸਾਬ ਸੀਗਾ, ਹਨਾ? ਜਦੋਂ ਦੀ ਆਮ ਆਦਮੀ ਪਾਰਟੀ ਆਈ, ਉਦੋਂ ਦੀਆਂ ਹੀ ਹੋਰ ਪਾਰਟੀਆਂ ਆਉਣੀਆਂ ਸ਼ੁਰੂ ਹੋਈਆਂ, ਹਨਾ ਜੀ? ਆਮ ਆਦਮੀ ਪਾਰਟੀ ਦੇ ਵਿੱਚ ਵੀ ਤੁਸੀਂ ਦੇਖੋ, 2 ਸਾਲ ਦੇ ਵਿੱਚ ਕਿੰਨਾ ਬਦਲਾਅ ਆਇਆ, ਹਨਾ? ਜਿਹੜੇ ਵਾਅਦੇ ਹਮੇਸ਼ਾ 4.5 ਸਾਲ ਬਾਅਦ ਪੂਰੇ ਕੀਤੇ ਜਾਂਦੇ ਸੀ ਨਾ, ਕਿ ਜਦੋਂ ਰਹਿ ਗਏ, ਥੋੜ੍ਹਾ ਟਾਈਮ ਰਹਿ ਗਿਆ ਤੇ ਆਪਾਂ ਸ਼ੁਰੂ ਕਰ ਦੇਣਾ, ਹਨਾ? ਇਹਦੇ ਵਿੱਚ ਸਟਾਰਟਿੰਗ ਦੇ ਵਿੱਚ ਬਿਜਲੀ ਮੁਫਤ ਹੋਈ ਸਾਰਿਆਂ ਦਾ। ਇਸ ਟਾਈਮ ਵੀ 2 ਸਾਲਾਂ ਦੇ ਵਿੱਚ 90% ਘਰਾਂ ਦਾ ਬਿੱਲ ਨਹੀਂ ਆ ਰਿਹਾ, ਠੀਕ ਹੈ ਜੀ। 49,000 ਤੋਂ ਪਲੱਸ ਇਹਨਾਂ ਨੇ ਜਿਹੜੀਆਂ ਨੌਕਰੀਆਂ ਦੇ ਦਿੱਤੀਆਂ ਬਿਨਾਂ ਰਿਸ਼ਵਤ ਤੋਂ, ਜਿਹੜੀਆਂ ਅਕਾਲੀਆਂ ਜਾਂ ਕਾਂਗਰਸੀਆਂ ਦੀ ਸਰਕਾਰ ਦੇ ਵਿੱਚ 75 ਸਾਲਾਂ ਦੇ ਵਿੱਚ ਨਹੀਂ ਦਿੱਤੀਆਂ ਗਈਆਂ, ਉਹ ਵੀ ਰਿਸ਼ਵਤ ਦੇ ਨਾਂ ਤੇ। ਇੱਥੇ ਆਮ ਘਰਾਂ ਦੇ ਲੋਕ ਜਿਹੜੇ ਨੌਕਰੀ ਵਾਲੇ ਹੋਏ ਨੇ, ਹਨਾ? ਥਰਮਲ ਪਲਾਂਟ ਜਿਹੜਾ ਮੇਨ, ਉਹ ਵੀ ਸਾਡੇ ਖਡੂਰ ਸਾਹਿਬ ਹਲਕੇ ਦੇ ਵਿੱਚ ਜਿਹੜਾ ਖਰੀਦਿਆ ਗਿਆ, ਕਿਸੇ ਨੇ ਸੋਚਿਆ ਹੀ ਪਹਿਲਾਂ? ਜੇ ਕੰਪੀਟੀਸ਼ਨ ਦੀ ਗੱਲ ਕਰੋ, ਮੈਨੂੰ ਲੱਗਦਾ ਨਹੀਂ ਕਿ ਕੋਈ ਕੰਪੀਟੀਸ਼ਨ ਵਾਲੀ ਗੱਲ ਹੈਗੀ ਆ, ਕਿਉਂਕਿ ਜਿਹੜੇ ਹਮੇਸ਼ਾ ਲੋਕ ਆ ਨਾ, ਉਹ ਕੰਮ ਦੇਖਦੇ ਨੇ। ਜਿਹੜਾ ਕੰਮ ਆ, ਤੁਹਾਡੇ ਸਾਹਮਣੇ ਪਾਰਟੀ ਕਰ ਰਹੀ ਹੈ ਤੇ ਲਾਲਜੀਤ ਸਿੰਘ ਭੁੱਲਰ ਜੀ ਮੈਨੂੰ ਲੱਗਦਾ ਵਧੀਆ ਜਿੱਤ ਦੇ ਨਾਲ ਇਸ ਵਾਰ ਜਿੱਤਣਗੇ।
ਰੁਪਿੰਦਰ ਕੌਰ ਸੰਧੂ ਨੂੰ ਤਾਂ ਉਹਦਾ ਬਣਦਾ ਮਾਣ ਤਾਣ ਮਿਲ ਗਿਆ ਏ, ਖੁਸ਼ੀ ਮਿਲ ਗਈ ਏ, ਪਰ ਪਾਰਟੀ ਨੇ ਇੱਕ ਵਾਅਦਾ ਕੀਤਾ ਸੀ ਜਦੋਂ ਪਾਰਟੀ ਨੇ ਹੋਂਦ ਦੇ ਵਿੱਚ ਆਉਣਾ ਸੀ, ਉਸ ਤੋਂ ਪਹਿਲਾਂ ਇੱਕ ਵਾਅਦਾ ਕੀਤਾ ਸੀ ਹਰ ਇੱਕ ਬੀਬੀ ਦੇ ਨਾਲ, ਭੈਣ ਦੇ ਨਾਲ ਕਿ ਹਰ ਇੱਕ ਦੇ ਖਾਤੇ ਦੇ ਵਿੱਚ 1-1 ਹਜ਼ਾਰ ਰੁਪਈਆ ਆਵੇਗਾ। ਰੁਪਿੰਦਰ ਕੌਰ ਨੂੰ ਤਾਂ ਬਣਦਾ ਮਾਣ ਮਿਲ ਗਿਆ ਏ, ਪਰ ਉਹਨਾਂ ਬੀਬੀਆਂ ਨੂੰ ਕਦੋਂ ਉਹਨਾਂ ਦਾ ਮਾਣ ਤੇ ਜਿਹੜਾ 1000 ਰੁਪਈਆ ਉਹਨਾਂ ਦੇ ਖਾਤੇ 'ਚ ਕਦੋਂ ਆਵੇਗਾ?
ਮੈਂ ਫਿਰ ਤੁਹਾਨੂੰ ਉਹੀ ਗੱਲ ਦੁਹਰਾਉਣਾ ਚਾਹੂੰਗੀ ਕਿ ਹਮੇਸ਼ਾ ਤੁਸੀਂ ਵੇਖੋ ਕਿ ਪਾਰਟੀਆਂ 4.5 ਸਾਲ ਬਾਅਦ ਕੰਮ ਕਰਦੀਆਂ ਨੇ ਤੇ ਵਾਅਦਾ ਜ਼ਰੂਰ ਕੀਤਾ ਉਹਨਾਂ ਨੇ, ਗਰੰਟੀ ਦਿੱਤੀ ਹੈ। ਤੁਸੀਂ ਦੇਖੋ, ਜੇ ਉਹਨਾਂ ਨੇ ਪਹਿਲੀ ਗਰੰਟੀ ਪੂਰੀ ਕੀਤੀ, ਦੂਜੀ ਗਰੰਟੀ ਪੂਰੀ ਕੀਤੀ, ਸਕੂਲਾਂ ਦੀ ਨੁਹਾਰ ਬਦਲੀ, ਹਨਾ? ਤੀਜੀ ਗਰੰਟੀ ਸੀਗੀ ਹਰ ਮਹਿਲਾ ਦੇ ਖਾਤੇ 'ਚ ਹਜ਼ਾਰ ਹਜ਼ਾਰ ਰੁਪਈਆ ਆਉਣਾ। ਹਜੇ ਤੇ 2 ਸਾਲ ਹੋਏ ਨੇ। ਤੁਹਾਨੂੰ ਕੀ ਲੱਗਦਾ ਕਿ 2 ਸਾਲ 'ਚ 1000 ਰੁਪਈਆ ਨਹੀਂ ਦੇਣਗੇ? ਇੱਕ ਵਾਅਦਾ ਸ਼ਾਇਦ ਉਸ ਟਾਈਮ ਉਹਨਾਂ ਨੇ ਇਹ ਵੀ ਕੀਤਾ ਸੀ ਕਿ ਜੇ ਇਹ 2027 ਦੇ ਵਿੱਚ ਆਪਾਂ ਵੋਟ ਲੈਣ ਆਵਾਂਗੇ ਤੇ ਸਾਡੀਆਂ ਗਰੰਟੀਆਂ ਪੂਰੀਆਂ ਹੋਈਆਂ ਹੋਣਗੀਆਂ ਤੇ ਵੋਟ ਪਾਇਓ, ਨਹੀਂ ਤੇ ਵੋਟ ਨਾ ਦਿਓ। ਤੇ ਮਾਨ ਸਾਹਿਬ ਪਰਸੋਂ ਜੇ ਰੈਲੀ ਦੇ ਵਿੱਚ ਆਏ ਸੀਗੇ, ਉਹ ਫਿਰ ਸਪੈਸ਼ਲ ਬੀਬੀਆਂ ਨੂੰ ਇਹੀ ਕਹਿ ਕੇ ਗਏ ਸੀ, ਹੌਸਲਾ ਨਾ ਹਾਰਿਓ, ਥੋੜ੍ਹੇ ਹੀ ਚਿਰ 'ਚ ਤੁਹਾਡਾ ਹਜ਼ਾਰ ਹਜ਼ਾਰ ਰੁਪਈਆ ਜਿਹੜਾ ਵਾ ਉਹ ਲਾਗੂ ਹੋ ਜਾਏਗਾ। ਬਜਟ ਬਣ ਰਿਹਾ ਹੈ, ਮੇਬੀ ਸ਼ਾਇਦ ਆਪਾਂ ਇਲੈਕਸ਼ਨ ਤੋਂ ਬਾਅਦ ਉਹ ਵੀ ਹਰੇਕ ਦੇ ਖਾਤੇ 'ਚ ਪੈਣਾ ਸ਼ੁਰੂ ਹੋ ਜਾਏਗਾ।
ਸੋ ਲਾਸਟ ਦੇ ਵਿੱਚ ਉਹਨਾਂ ਭੈਣਾਂ ਨੂੰ ਕੀ ਅਪੀਲ ਕਰਨੀ ਚਾਹੋਗੇ ਤੇ ਉਹਨਾਂ ਵੋਟਰਾਂ ਸਪੋਰਟਰਾਂ ਨੂੰ ਕੀ ਅਪੀਲ ਰਹੇਗੀ ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ?
ਸਾਰਿਆਂ ਨੂੰ, ਵੀਰਾਂ ਭੈਣਾਂ ਨੂੰ ਮੈਂ ਇਹੀ ਰਿਕੁਐਸਟ ਕਰਦੀ ਹਾਂ ਕਿ ਆਪਣੀ ਵੋਟ ਦਾ ਜਿਹੜਾ ਸਹੀ ਇਸਤੇਮਾਲ ਕਰੋ, ਵੋਟ ਜ਼ਰੂਰ ਪਾਉਣ ਜਾਇਓ ਤੇ ਵੋਟ ਉਸੇ ਨੂੰ ਪਾਇਓ ਕਿ ਜੇ ਤੁਹਾਨੂੰ ਲੱਗਦਾ ਹੈ ਕੁਛ ਬਦਲ ਰਿਹਾ ਹੈ ਤੇ ਆਪਣੀ ਵੋਟ ਪਾਇਓ। ਤੇ ਵੋਟ ਪਾਉਣੀ ਵੀ ਜ਼ਰੂਰੀ ਹੈ, ਨਾ ਵੋਟ ਪਾਈ ਤੇ ਉਸ ਵੋਟ ਦਾ ਜਿਹੜਾ ਤੁਹਾਡਾ ਗਲਤ ਇਸਤੇਮਾਲ ਹੋਏਗਾ। ਤੇ ਜਿੰਨਾ ਇਹ ਆਪਾਂ ਆਮ ਆਦਮੀ ਪਾਰਟੀ ਨੂੰ ਇਸ ਵਾਰ ਵੋਟਾਂ ਪਾ ਕੇ ਜਿਤਾਵਾਂਗੇ ਤੇ ਆਪਾਂ ਜਿਹੜਾ ਨਸ਼ੇ ਦਾ ਗੜ੍ਹ ਆ ਉਹ ਕੱਢ ਸਕਾਂਗੇ ਇੱਥੋਂ। ਸਾਡੇ ਵੀਰ ਜਿਹੜੇ ਗੱਭਰੂ ਜਵਾਨ ਨਸ਼ੇ ਦੀ ਭੇਟ ਚੜ੍ਹ ਰਹੇ ਨੇ, ਉਹ ਵੀ ਇਸ ਦਾ ਜਿਹੜਾ ਨਿਕਲ ਸਕਣਗੇ ਇਸ ਗੜ੍ਹ ਵਿੱਚੋਂ, ਜਿਹੜਾ ਕਿ ਬਣ ਚੁੱਕਾ ਵਾ, ਜਿਹੜਾ ਪੰਜਾਬ ਸੋਨੇ ਦੀ ਚਿੜੀ ਬਣਾਉਣ ਦਾ ਸੁਪਨਾ ਵਾ। ਜੇ ਤੁਸੀਂ ਸਾਥ ਦਿਓਗੇ ਤੇ ਉਹ ਸੁਪਨਾ ਪੂਰਾ ਹੋਊਗਾ ਮਾਨ ਸਾਹਿਬ ਜੀ ਦਾ। ਇਹ ਤੁਹਾਡੀ ਹੁਣ ਸਪੋਰਟ ਦੇ ਨਾਲ ਆ ਵੀਰ ਜੀ।
ਸੋ ਮੈਡਮ ਜੀ, ਸਾਡੇ ਨਾਲ ਗੱਲਬਾਤ ਕਰਨ ਵਾਸਤੇ, ਸਾਨੂੰ ਸਮਾਂ ਦੇਣ ਵਾਸਤੇ ਬਹੁਤ ਬਹੁਤ ਧੰਨਵਾਦ ਤੇ ਸਾਡੀ ਟੀਮ ਵੱਲੋਂ ਤੁਹਾਨੂੰ ਬਹੁਤ ਸਾਰੀਆਂ ਮੁਬਾਰਕਾਂ ਹੋਣ ਜੀ।
ਧੰਨਵਾਦ ਜੀ।
ਇਹ ਸਨ ਮੈਡਮ ਰੁਪਿੰਦਰ ਕੌਰ ਸੰਧੂ ਜੀ, ਜਿਨ੍ਹਾਂ ਨੂੰ ਜੁਆਇੰਟ ਸੂਬਾ ਸਕੱਤਰ ਦਾ ਜਿਹੜਾ ਅਹੁਦਾ ਹੈ ਉਹਨਾਂ ਨੂੰ ਮਿਲਿਆ ਹੈ। ਸੋ ਉਹਨਾਂ ਨੇ ਲਾਸਟ ਦੇ ਵਿੱਚ ਇੱਕ ਅਪੀਲ ਵੀ ਕੀਤੀ ਹੈ ਕਿ ਵੋਟ ਦਾ ਇਸਤੇਮਾਲ ਜ਼ਰੂਰ ਕਰਿਓ, ਵੋਟ ਜ਼ਰੂਰ ਪਾਉਣ ਜਾਇਓ, ਕਿਉਂਕਿ ਵੋਟ ਪਾਉਣਾ ਤੁਹਾਡਾ ਹੱਕ ਹੈ ਤੇ ਤੁਸੀਂ ਵੋਟ ਕਿਹਨੂੰ ਪਾਉਣੀ ਹੈ ਇਹ ਤੁਹਾਡੇ ਤੇ ਨਿਰਭਰ ਹੈ, ਕਿਹੜੀ ਸਰਕਾਰ ਸੈਂਟਰ 'ਚ ਬਣਾਉਣੀ ਹੈ ਇਹ ਤੁਹਾਡੇ ਤੇ ਨਿਰਭਰ ਹੈ। ਸੋ ਇਹੋ ਜਿਹੀਆਂ ਖਬਰਾਂ ਦੇਖਣ ਵਾਸਤੇ ਤੁਸੀਂ ਬਣੇ ਰਹੋ Gds news channel ਦੇ ਨਾਲ। ਮੈਂ ਤੁਹਾਡਾ ਆਪਣਾ ਗੁਰਦਿਆਲ ਸਿੰਘ, ਤਰਨਤਾਰਨ।